ਦੰਦਾਂ ਵਿੱਚ ਝਰਝਰਾਹਟ, ਜਿਸ ਨੂੰ ਮੈਡੀਕਲ ਭਾਸ਼ਾ 'ਚ ਸੰਵੇਦਨਸ਼ੀਲਤਾ ਕਹਿੰਦੇ ਨੇ, ਇੱਕ ਆਮ ਸਮੱਸਿਆ ਹੈ। ਇਹ ਅਕਸਰ ਦੰਦਾਂ ਦੇ ਉੱਪਰੀ ਪਰਤ ਇਨੇਮਲ ਤੇ ਘਿਸ ਜਾਣ ਕਾਰਨ ਹੁੰਦੀ ਹੈ। ਜਦੋਂ ਮਸੂੜੇ ਪਿੱਛੇ ਹੋ ਜਾਣ ਤਾਂ ਦੰਦਾਂ ਦੇ ਹੇਠਾਂ ਵਾਲੀ ਡੈਂਟਿਨ ਕਿਵੇਂ ਠੀਕ ਕੀਤਾ ਜਾ ਸਕਦਾ ਹੈ? ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਨਮਕ ਮਿਲਾ ਕੇ ਦੰਦ ਸਾਫ਼ ਕਰਨ ਨਾਲ ਦੰਦਾਂ ਦੀ ਝਰਝਰਾਹਟ ਘਟਦੀ ਹੈ। ਇਹ ਮਸੂੜਿਆਂ ਨੂੰ ਮਜ਼ਬੂਤ ਬਣਾਉਣ ਵਿੱਚ ਵੀ ਮਦਦ ਕਰਦੀ ਹੈ। ਇਸ ਦੇ ਨਾਲ ਹੀ ਜੇਕਰ ਇੱਕ ਚਮਚ ਨਾਰੀਅਲ ਦਾ ਤੇਲ ਮੂੰਹ ਵਿੱਚ ਪਾ ਕੇ 2-3 ਮਿੰਟ ਤੱਕ ਘੁਮਾਓ, ਫਿਰ ਕੁਰਲਾ ਕਰ ਲਓ। ਇਸ ਨਾਲ ਜਿਹੜੀ ਝਨਝਨਾਹਟ ਹੈ, ਹੌਲੀ-ਹੌਲੀ ਘਟਣ ਲੱਗਦੀ ਹੈ। ਲੌਂਗ ਦੇ ਤੇਲ ਨੂੰ ਰੂਈ ਦੀ ਮਦਦ ਨਾਲ ਪ੍ਰਭਾਵਿਤ ਦੰਦ ਤੇ ਲਗਾਇਆ ਜਾ ਸਕਦਾ ਹੈ। ਲੌਂਗ ਵਿੱਚ ਦਰਦ ਘਟਾਉਣ ਵਾਲੇ ਗੁਣ ਹੁੰਦੇ ਨੇ, ਜੋ ਤਕਲੀਫ ਨੂੰ ਘੱਟ ਕਰਦੇ ਨੇ। ਇਸ ਦੇ ਨਾਲ ਹੀ ਔਸ਼ਧੀ ਗੁਣਾਂ ਨਾਲ ਭਰਪੂਰ ਹਲਦੀ ਦੇ ਇਸਤੇਮਾਲ ਨਾਲ ਵੀ ਦੰਦਾਂ ਦੀ ਝਰਝਰਾਹਟ ਘਟਾਉਣ ਵਿੱਚ ਮਦਦ ਮਿਲਦੀ ਹੈ। ਦੰਦਾਂ ਦੀ ਉੱਪਰਲੀ ਪਰਤ, ਜਿਸ ਨੂੰ ਕਿ ਇਨੇਮਲ ਕਹਿੰਦੇ ਨੇ, ਜਦੋਂ ਘਿਸ ਜਾਂਦੀ ਹੈ, ਦੰਦਾਂ ਵਿੱਚ ਸੰਵੇਦਨਸ਼ੀਲਤਾ ਹੋਣ ਲੱਗਦੀ ਹੈ ਤੇ ਬਰੱਸ਼ ਨਾਲ ਦੰਦ ਬਹੁਤ ਤੇਜ਼ੀ ਨਾਲ ਰਗੜਨ ਨਾਲ ਇਹ ਸਮੱਸਿਆ ਹੋ ਸਕਦੀ ਹੈ। ਜੇ ਦੰਦ ਟੁੱਟ ਜਾਣ ਤਾਂ ਉਹਨਾਂ ਵਿੱਚ ਵੀ ਦਰਾਰ ਪੈ ਜਾਵੇ ਤਾਂ ਇਸ ਕਾਰਨ ਵੀ ਦੰਦਾਂ ਵਿੱਚ ਜਿਹੜੀ ਝਰਝਰਾਹਟ ਮਹਿਸੂਸ ਹੋਣ ਲੱਗਦੀ ਹੈ। ਦੰਦਾਂ ਦੀ ਸੰਵੇਦਨਸ਼ੀਲਤਾ ਤੋਂ ਬਚਣ ਲਈ ਸੈਂਸਿਟਿਵ ਟੂਥਪੇਸਟ ਵਰਤੋ। ਜ਼ਿਆਦਾ ਦਰਦ ਹੋਵੇ ਤਾਂ ਪੇਸਟ ਉਂਗਲੀ ਤੇ ਲਾ ਕੇ ਹੌਲੀ-ਹੌਲੀ ਦੰਦ ਸਾਫ਼ ਕਰੋ। ਸਾਫ਼ ਬ੍ਰਿਸਲਜ਼ ਵਾਲਾ ਟੂਥਪੇਸਟ ਵਰਤਣਾ ਬਹੁਤ ਜ਼ਰੂਰੀ ਹੈ। ਗੁਨਗੁਨੇ ਪਾਣੀ ਨਾਲ ਕੁਰਲਾ ਕਰਨ ਨਾਲ ਵੀ ਰਾਹਤ ਮਿਲਦੀ ਹੈ। ਬਹੁਤਾ ਠੰਡਾ ਜਾਂ ਬਹੁਤਾ ਗਰਮ ਖਾਣ ਤੋਂ ਬਚਣਾ ਚਾਹੀਦਾ ਹੈ। ਦੰਦਾਂ ਵਿੱਚ ਝਰਝਰਾਹਟ, ਜਿਸ ਨੂੰ ਮੈਡੀਕਲ ਭਾਸ਼ਾ 'ਚ ਸੰਵੇਦਨਸ਼ੀਲਤਾ ਕਹਿੰਦੇ ਨੇ, ਇੱਕ ਆਮ ਸਮੱਸਿਆ ਹੈ। ਇਹ ਅਕਸਰ ਦੰਦਾਂ ਦੇ ਉੱਪਰੀ ਪਰਤ ਇਨੇਮਲ ਤੇ ਘਿਸ ਜਾਣ ਕਾਰਨ ਹੁੰਦੀ ਹੈ। ਜਦੋਂ ਮਸੂੜੇ ਪਿੱਛੇ ਹੋ ਜਾਣ ਤਾਂ ਦੰਦਾਂ ਦੇ ਹੇਠਾਂ ਵਾਲੀ ਡੈਂਟਿਨ ਕਿਵੇਂ ਠੀਕ ਕੀਤਾ ਜਾ ਸਕਦਾ ਹੈ? ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਨਮਕ ਮਿਲਾ ਕੇ ਦੰਦ ਸਾਫ਼ ਕਰਨ ਨਾਲ ਦੰਦਾਂ ਦੀ ਝਰਝਰਾਹਟ ਘਟਦੀ ਹੈ। ਇਹ ਮਸੂੜਿਆਂ ਨੂੰ ਮਜ਼ਬੂਤ ਬਣਾਉਣ ਵਿੱਚ ਵੀ ਮਦਦ ਕਰਦੀ ਹੈ। ਇਸ ਦੇ ਨਾਲ ਹੀ ਜੇਕਰ ਇੱਕ ਚਮਚ ਨਾਰੀਅਲ ਦਾ ਤੇਲ ਮੂੰਹ ਵਿੱਚ ਪਾ ਕੇ 2-3 ਮਿੰਟ ਤੱਕ ਘੁਮਾਓ, ਫਿਰ ਕੁਰਲਾ ਕਰ ਲਓ। ਇਸ ਨਾਲ ਜਿਹੜੀ ਝਨਝਨਾਹਟ ਹੈ, ਹੌਲੀ-ਹੌਲੀ ਘਟਣ ਲੱਗਦੀ ਹੈ। ਲੌਂਗ ਦੇ ਤੇਲ ਨੂੰ ਰੂਈ ਦੀ ਮਦਦ ਨਾਲ ਪ੍ਰਭਾਵਿਤ ਦੰਦ ਤੇ ਲਗਾਇਆ ਜਾ ਸਕਦਾ ਹੈ। ਲੌਂਗ ਵਿੱਚ ਦਰਦ ਘਟਾਉਣ ਵਾਲੇ ਗੁਣ ਹੁੰਦੇ ਨੇ, ਜੋ ਤਕਲੀਫ ਨੂੰ ਘੱਟ ਕਰਦੇ ਨੇ। ਇਸ ਦੇ ਨਾਲ ਹੀ ਔਸ਼ਧੀ ਗੁਣਾਂ ਨਾਲ ਭਰਪੂਰ ਹਲਦੀ ਦੇ ਇਸਤੇਮਾਲ ਨਾਲ ਵੀ ਦੰਦਾਂ ਦੀ ਝਰਝਰਾਹਟ ਘਟਾਉਣ ਵਿੱਚ ਮਦਦ ਮਿਲਦੀ ਹੈ। ਦੰਦਾਂ ਦੀ ਉੱਪਰਲੀ ਪਰਤ, ਜਿਸ ਨੂੰ ਕਿ ਇਨੇਮਲ ਕਹਿੰਦੇ ਨੇ, ਜਦੋਂ ਘਿਸ ਜਾਂਦੀ ਹੈ, ਦੰਦਾਂ ਵਿੱਚ ਸੰਵੇਦਨਸ਼ੀਲਤਾ ਹੋਣ ਲੱਗਦੀ ਹੈ ਤੇ ਬਰੱਸ਼ ਨਾਲ ਦੰਦ ਬਹੁਤ ਤੇਜ਼ੀ ਨਾਲ ਰਗੜਨ ਨਾਲ ਇਹ ਸਮੱਸਿਆ ਹੋ ਸਕਦੀ ਹੈ। ਜੇ ਦੰਦ ਟੁੱਟ ਜਾਣ ਤਾਂ ਉਹਨਾਂ ਵਿੱਚ ਵੀ ਦਰਾਰ ਪੈ ਜਾਵੇ ਤਾਂ ਇਸ ਕਾਰਨ ਵੀ ਦੰਦਾਂ ਵਿੱਚ ਜਿਹੜੀ ਝਰਝਰਾਹਟ ਮਹਿਸੂਸ ਹੋਣ ਲੱਗਦੀ ਹੈ। ਦੰਦਾਂ ਦੀ ਸੰਵੇਦਨਸ਼ੀਲਤਾ ਤੋਂ ਬਚਣ ਲਈ ਸੈਂਸਿਟਿਵ ਟੂਥਪੇਸਟ ਵਰਤੋ। ਜ਼ਿਆਦਾ ਦਰਦ ਹੋਵੇ ਤਾਂ ਪੇਸਟ ਉਂਗਲੀ ਤੇ ਲਾ ਕੇ ਹੌਲੀ-ਹੌਲੀ ਦੰਦ ਸਾਫ਼ ਕਰੋ। ਸਾਫ਼ ਬ੍ਰਿਸਲਜ਼ ਵਾਲਾ ਟੂਥਪੇਸਟ ਵਰਤਣਾ ਬਹੁਤ ਜ਼ਰੂਰੀ ਹੈ। ਗੁਨਗੁਨੇ ਪਾਣੀ ਨਾਲ ਕੁਰਲਾ ਕਰਨ ਨਾਲ ਵੀ ਰਾਹਤ ਮਿਲਦੀ ਹੈ। ਬਹੁਤਾ ਠੰਡਾ ਜਾਂ ਬਹੁਤਾ ਗਰਮ ਖਾਣ ਤੋਂ ਬਚਣਾ ਚਾਹੀਦਾ ਹੈ।